ਪ੍ਰਵੀਨ ਜੀ, 3 ਦਿਨਾਂ ਤੋਂ ਗੁਰਜੀਤ ਲੱਭ ਨਹੀਂ ਰਿਹਾ।
तो रिकॉर्ड कर रहे हैं सब कुछ। मैं यही कहता हाँ ठीक है, खेती खराब हो रही है, वो ये बाढ़ बाढ़ आ गई है, लेकिन सरकार से मुआवजा तो मिल ही जाएगा।
ਇਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਕਿਹੜਾ ਮੁਆਵਜ਼ਾ ਕਿੱਥੋਂ ਮਿਲਣਾ ਹੈ।
सब पता है भाई इनको।
ਤੇਰਾ ਬਣੂ, ਮੇਰਾ ਬਣੂ, ਇਹਦਾ ਬਣੂ, ਉਹਦਾ ਬਣੂ, ਸਭ ਦਾ ਬਣੂਗਾ। Mirchi murga, mirchi murga.
Hello.
Hello.
Praveen जी बात कर रहे हैं?
हाँ भाई, प्रवीण बात कर रहा हूँ, बताओ।
सर, मैं ना आपकी वीडियोस देखता हूँ फेसबुक पे, आप बड़े अच्छे अच्छे मैसेजेस डालते हैं ना लोगों के लिए। तो रिसेंटली आपकी वीडियो देखी थी एक, जो पंजाब में फ्लड आए हुए हैं उस पर आपने एक वीडियो बनाई थी, बड़ा अच्छा मैसेज दिया था।
हाँ।
तो मैं पूछना चाहता हूँ, आपने वो डिलीट क्यों कर दी? मैंने शेयर करनी थी किसी से।
हाँ भाई, मैंने वो ना फ्लड पे एक वीडियो बनाई तो थी, लेकिन फिर वो यार क्या क्या हुआ कि लोगों ने वो थोड़े से नेगेटिव ऐसे वैसे कमेंट करने स्टार्ट कर दिए। मैंने यही कहता हाँ ठीक है, खेती खराब हो रही है, वो ये बाढ़ बाढ़ आ गई है, लेकिन सरकार से मुआवजा तो मिल ही जाएगा और लोन भी तो माफ होंगे और खाने पीने को इतना सामान आएगा, फ्री में इतना सब कुछ आ रहा है तो हल्ला करने की क्या जरूरत है भाई।
यही तो मुझे आपका मैसेज बड़ा अच्छा लगा, मैं वीडियो देख रहा था कि आपने सही बात की है ना कि किसान तो चाहते हैं कि हर साल फ्लड आए, है ना, उन्हें इतना कुछ मिल रहा लोगों से, सरकार से मुआवजा मिल रहा है।
भाई बैठे बैठे पैसे कमा रहे हैं।
पर दिक्कत पता कहाँ पे आती है, ये लोग ना अवेयर नहीं है पंजाब वाले कि कौन सा मुआवजा कहाँ से मिलना है, खेती बाड़ी खराब होगी उसका मुआवजा कौन देगा, है ना।
अच्छा।
तो
ਪ੍ਰਵੀਨ ਭਾਈ, ਪ੍ਰਵੀਨ ਭਾਈ।
जी भाई।
ਭਾਜੀ, ਤੁਹਾਨੂੰ ਪੰਜਾਬੀ ਆਂਦੀ ਏ?
हाँ आती है।
ਮੈਂ ਇਹਦਾ ਬ੍ਰਦਰ ਬੋਲ ਰਿਹਾ, ਮੈਂ ਵੀ ਤੁਹਾਡਾ ਫੈਨ ਹਾਂ।
जी बोलिए।
ਇਹਨਾਂ ਨੇ ਬਿਲਕੁਲ ਸਹੀ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਕਿਹੜਾ ਮੁਆਵਜ਼ਾ ਕਿੱਥੋਂ ਮਿਲਣਾ ਹੈ।
सब पता है भाई इनको।
ਭਾਜੀ, ਇੱਕ ਨਾ ਸਾਡੇ ਰਿਸ਼ਤੇਦਾਰ ਹੀ ਹੈ, ਉਹ ਇੱਧਰ ਤਰਨ ਤਾਰਨ ਸਾਈਡ ਰਹਿੰਦੇ ਹੈ।
अच्छा।
ਦੇਖੋ, ਸਰਕਾਰ ਮੁਆਵਜ਼ੇ ਤਾਂ ਦੇ ਦੇਗੀ ਜੋ ਨੁਕਸਾਨ ਹੋਇਆ ਹੈ। ਉਹਨਾਂ ਦੀ ਨਾ ਕੁੜੀ ਦਾ ਵਿਆਹ ਸੀ ਇਸੀ ਮਹੀਨੇ ਦੀ 26 ਤਰੀਕ ਦਾ। ਔਰ ਸਾਡੇ ਪੰਜਾਬ 'ਚ ਕੀ ਹੁੰਦਾ ਕਿ ਜਿਹਦੇ ਘਰ ਕੁੜੀ ਜੰਮ ਜੇ ਨਾ, ਤੇ ਮਾਂ ਉਸ ਦਿਨ ਤੋਂ ਹੀ ਉਸ ਕੁੜੀ ਦੀ ਵਰੀ ਤਿਆਰ ਕਰਦੀ ਹੈ ਕਿ ਉਹ ਚਾਵਾਂ ਨਾਲ ਜਿਸ ਦਿਨ ਕੁੜੀ ਦਾ ਵਿਆਹ ਹੋਵੇ, ਉਹ ਵਰੀ ਦਾ ਸਮਾਨ ਆਪਣੀ ਕੁੜੀ ਨੂੰ ਦੇਵੇ।
हाँ। अच्छा।
ਭਾਜੀ, ਇਹ ਜਿਹੜੇ ਫਲੱਡ ਆਏ ਹੈ, ਇਹ ਜਿਹੜੀ ਬਾੜ ਆਈ ਹੈ, ਹੜ੍ਹ ਆਏ ਹੈ, ਉਹਨਾਂ ਵਰੀ ਦਾ ਸਾਰਾ ਸਮਾਨ ਰੁੜ ਗਿਆ। ਪ੍ਰਵੀਨ ਜੀ, ਮੈਨੂੰ ਦੱਸ ਸਕਦੇ ਹੋ ਕਿ ਇਹ ਵਰੀ ਦੇ ਸਮਾਨ ਲਈ ਕਿਸ ਡਿਪਾਰਟਮੈਂਟ ਨਾਲ ਗੱਲ ਕਰੀਏ?
सामान ना मिलेगा, मुआवजा तो मिलेगा।
ਪ੍ਰਵੀਨ ਜੀ, ਇੱਕ ਗੱਲ ਹੋਰ ਹੈ, ਇੱਕ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਫੈਮਿਲੀ ਸੀ ਛੋਟੀ ਜੀ, ਉਹਨਾਂ ਦਾ ਘਰ ਸੀ ਛੋਟਾ ਜਿਹਾ, ਬੜਾ ਪਿਆਰਾ। ਬਾੜ ਆਈ, ਬਾਰਿਸ਼ ਆਈ, ਉਹਨਾਂ ਨਾਲ ਨਾ ਉਹਨਾਂ ਦੇ ਘਰ ਦੀ ਛੱਤ ਡਿੱਗ ਗਈ। ਉਹਨਾਂ ਦਾ ਪਰਿਵਾਰ ਸੀਗਾ, ਇੱਕੋ ਇੱਕ ਕੁੜੀ ਸੀ ਉਹਨਾਂ ਦੀ, 10 ਸਾਲ ਬਾਅਦ ਉਹਨੇ ਜਨਮ ਲਿਆ ਸੀ ਉਹਨਾਂ ਦੇ ਘਰ, ਉਹਨੂੰ ਪੁੱਤਰਾਂ ਵਾਂਗੂ ਪਾਲਦੇ ਸੀ। ਉਹ ਕੁੜੀ ਉਹ ਛੱਤ ਦੇ ਥੱਲੇ ਆ ਕੇ ਉਹਦੀ ਡੈਥ ਹੋ ਗਈ ਅੱਜ।
ਤੇ ਮੈਨੂੰ ਇਹ ਗੱਲ ਦੱਸੋ ਕਿ ਛੱਤ ਦਾ ਮੁਆਵਜ਼ਾ ਤੇ ਸਰਕਾਰ ਦੇ ਦੇਗੀ, ਕੋਈ ਨਾ ਕੋਈ ਡਿਪਾਰਟਮੈਂਟ ਦੇ ਦੇਗਾ, ਪਰ ਜਿਹੜੀ ਉਹਨਾਂ ਦੀ ਬੱਚੀ ਚਲੇ ਗਈ ਇਸ ਦੁਨੀਆ ਤੋਂ, ਉਹ ਕਿਹੜਾ ਡਿਪਾਰਟਮੈਂਟ ਵਾਪਸ ਲੈ ਕੇ ਆਏਗਾ?
अब पैसा लेने के लिए कहानियां बना रहे हैं और कुछ नहीं है जी।
ਇੱਕ ਸਵਾਲ ਮੇਰਾ ਵੀ ਹੈ। ਇੱਕ ਨਾ ਕੁੜੀ ਹੈ ਜਿਹਦੇ ਵਿਆਹ ਨੂੰ ਹਜੇ ਥੋੜਾ ਟਾਈਮ ਹੀ ਹੋਇਆ ਹੈ, ਉਹਦਾ ਪਤੀ ਨਾ ਬਿਆਸ ਦਰਿਆ ਦੇ ਵਿੱਚ ਰੁੜ ਗਿਆ। ਹੁਣ ਜਦੋਂ ਪਤੀ ਰੁੜ ਗਿਆ ਤੇ ਉਹਦੇ ਆਲੇ ਦੁਆਲੇ ਵਾਲੇ ਨਾ ਕੁੜੀ ਨੂੰ ਕਮੈਂਟ ਕਰ ਰਹੇ ਆ, ਕਹਿੰਦੀ ਜਦ ਦਾ ਇਹਦਾ ਵਿਆਹ ਹੋਇਆ ਇੱਕ ਤਾਂ ਪੰਜਾਬ 'ਚ ਬਾੜ ਆ ਗਈ, ਦੂਜਾ ਇਹਦਾ ਪਤੀ ਆਪਣਾ ਪਤੀ ਖਾ ਗਈ ਹੈ। ਸਾਰੇ ਜਾਣੇ ਉਹਨੂੰ ਮਨਹੂਸ ਕਹਿ ਲੱਗ ਪਏ ਕਿ ਤੂੰ ਮਨਹੂਸ ਆ, ਤੇਰੇ ਕਰਕੇ ਇਹ ਸਭ ਕੁਝ ਹੋ ਰਿਹਾ ਹੈ। ਮੈਨੂੰ ਦੱਸ ਸਕਦੇ ਹੋ ਪ੍ਰਵੀਨ ਜੀ, ਕਿਸ ਡਿਪਾਰਟਮੈਂਟ ਨਾਲ ਜਾ ਕੇ ਉਹ ਕੁੜੀ ਗੱਲ ਕਰੇ, ਕਿਹੜਾ ਡਿਪਾਰਟਮੈਂਟ ਕਲੀਅਰ ਕਰੇਗਾ ਕਿ ਇਹ ਕੁੜੀ ਮਨਹੂਸ ਨਹੀਂ ਹੈ?
अरे फोन क्यों किया ये बताओ।
ਪ੍ਰਵੀਨ ਜੀ, 10-10 15-15 ਫਿੱਟ ਪਾਣੀ ਇੱਕ ਪਿੰਡ ਦੇ ਵਿੱਚ ਆ ਚੁੱਕਾ। ਜਾਨਵਰ, ਸੱਪ, ਹਰ ਤਰ੍ਹਾਂ ਦਾ ਜ਼ਹਿਰੀਲਾ ਕੀੜਾ ਉੱਥੇ ਤੈਰ ਰਿਹਾ। ਇੱਕ ਫੈਮਿਲੀ ਦੇ ਹੈੱਡ ਨੂੰ ਸੱਪ ਲੜ ਗਿਆ ਉਹਦੀ ਲੱਤ ਤੇ, ਡਾਕਟਰ ਕੋਲ ਲੈ ਕੇ ਗਏ, ਉਹਦਾ ਇਲਾਜ ਤਾਂ ਫ੍ਰੀ ਹੋ ਗਿਆ ਸਰਕਾਰ ਵੱਲੋਂ, ਪਰ ਜ਼ਹਿਰ ਫੈਲਣ ਦੇ ਕਾਰਨ ਉਹਦੀ ਲੱਤ ਕੱਟਣੀ ਪਈ। ਹੁਣ ਜਦੋਂ ਹੜ੍ਹ ਖਤਮ ਹੋਣੇ ਆ, ਪਾਣੀ ਉਤਰ ਜਾਣਾ, ਉਹਨੇ ਖੇਤੀਬਾੜੀ ਕਰਨੀ ਹੈ ਦੁਬਾਰਾ ਤੋਂ ਸ਼ੁਰੂ। ਕੀ ਤੁਸੀਂ ਦੱਸ ਸਕਦੇ ਹੋ ਕਿਹੜਾ ਇਹੋ ਜਿਹਾ ਮਹਿਕਮਾ, ਕਿਹੜਾ ਡਿਪਾਰਟਮੈਂਟ ਹੈ ਜਿਹੜਾ ਉਹਨੂੰ ਖੇਤੀਬਾੜੀ ਕਰਨ ਲਈ ਕੋਈ ਇਨਸਾਨ ਦੇਗਾ ਜਾਂ ਉਹਨੂੰ ਉਸ ਦੇ ਕੈਪੇਬਲ ਬਣਾਏਗਾ ਕਿ ਦੁਬਾਰਾ ਖੇਤੀਬਾੜੀ ਕਰ ਸਕਦਾ?
आप बोल कहाँ से रहे हो ये बताओ पहले तो।
ਪ੍ਰਵੀਨ ਜੀ, ਇੱਕ ਮੇਰਾ ਸਵਾਲ ਵੀ ਹੈ। ਜਦ ਦੇ ਹੜ੍ਹ ਆਏ ਆ ਨਾ, ਤੁਹਾਨੂੰ ਪਤਾ ਕਿ ਮੱਝਾਂ ਗਾਵਾਂ ਲੋਕੀ ਰੁੜਦੇ ਜਾ ਰਹੇ ਹੈ, ਲੋਕਾਂ ਦੀ ਜਾਨ ਤੇ ਬਣੀ ਹੈ। ਤੇ ਗੁਰਜੀਤ ਨਾਮ ਦਾ ਇੱਕ ਬੰਦਾ ਹੈ ਜਿਹਦਾ 2 ਸਾਲ ਦਾ ਮੁੰਡਾ ਹੈ। ਉਸ 2 ਸਾਲ ਦੇ ਮੁੰਡੇ ਨੇ ਅਜੇ ਪਾਪਾ ਪਾਪਾ ਕਹਿਣਾ ਸ਼ੁਰੂ ਕੀਤਾ ਹੈ ਤੇ ਗੁਰਜੀਤ ਦਿਨ ਰਾਤ ਕਦੀ ਮੱਝਾਂ ਨੂੰ ਬਚਾ ਰਿਹਾ ਹੈ, ਕਦੀ ਬੰਦਿਆਂ ਨੂੰ ਬਚਾ ਰਿਹਾ ਹੈ। ਕਿਸੇ ਦੀ ਵੀ ਜਾਨ ਖਤਰੇ 'ਚ ਹੈ, ਉਹ ਬੰਦਾ ਪਾਣੀ 'ਚ ਜਾ ਜਾ ਕੇ ਉਹਦੀ ਜਾਨ ਬਚਾ ਰਿਹਾ ਹੈ। ਪ੍ਰਵੀਨ ਜੀ, 3 ਦਿਨਾਂ ਤੋਂ ਗੁਰਜੀਤ ਲੱਭ ਨਹੀਂ ਰਿਹਾ, ਉਹਦਾ ਬੱਚਾ ਘਰ ਬੈਠਾ ਹੈ। ਮੈਨੂੰ ਦੱਸ ਸਕਦੇ ਹੋ ਕਿ ਕਿਸ ਡਿਪਾਰਟਮੈਂਟ ਨਾਲ ਜਾ ਕੇ ਗੱਲ ਕਰਾਂ ਕਿ ਗੁਰਜੀਤ ਤੇ ਉਹਦਾ ਬੇਟਾ ਆਪਸ 'ਚ ਮਿਲਣ? ਭਾਜੀ, ਮੇਰੀ ਆਵਾਜ਼ ਆ ਰਹੀ ਹੈ?
ਆਵਾਜ਼ ਤਾਂ ਭਾਜੀ ਉਹਨਾਂ ਨੂੰ ਆ ਰਹੀ ਹੈ, ਪਰ ਹੁਣ ਕੋਈ ਜਵਾਬ ਨਹੀਂ ਆ ਰਿਹਾ ਨਾ ਉਹਨਾਂ ਨੂੰ।
ਜਵਾਬ ਆਣਾ ਵੀ ਨਹੀਂ ਭਾਜੀ। ਪੰਜਾਬੀਆਂ ਬਾਰੇ ਨਾ ਬੋਲਣਾ ਬੜਾ ਆਸਾਨ ਹੈ, ਪਰ ਇੱਕ ਗੱਲ ਯਾਦ ਰੱਖਿਓ ਕਿ ਦਲਜੀਤ ਨੇ ਤਾਂ ਹੁਣ ਕਿਹਾ ਕਿ ਪੰਜਾਬੀ ਆ ਗਏ ਹੋਏ। ਦੁਨੀਆ ਦੇ ਵਿੱਚ ਕਿਤੇ ਵੀ ਹੜ੍ਹ, ਭੂਚਾਲ, ਭੁੱਖਮਰੀ ਜਾਂ ਕੋਈ ਵੀ ਕੁਦਰਤੀ ਆਪਦਾ ਆਈ ਹੈ ਨਾ, ਉਸ ਸਿਚੁਏਸ਼ਨ 'ਚ ਫਸੇ ਹੋਏ ਲੋਕਾਂ ਨੇ ਪੰਜਾਬੀਆਂ ਨੂੰ ਦੇਖ ਕੇ ਬਹੁਤ ਪਹਿਲੇ ਕਹਿ ਦਿੱਤਾ ਸੀ, ਪੰਜਾਬੀ ਆ ਗਏ ਓਏ, ਹੁਣ ਸਾਡੀ ਮਦਦ ਕਰਨਗੇ। ਔਰ ਜਦੋਂ ਹੁਣ ਪੰਜਾਬੀਆਂ ਤੇ ਇਹ ਹਾਲ ਹੈ ਤੇ ਤੁਸੀਂ ਗੱਲਾਂ ਕਰ ਰਹੇ ਹੋ ਪ੍ਰਵੀਨ ਜੀ।
ਕੱਟ ਗਿਆ ਜੀ।